ਪੰਚਾਇਤਾਂ ਸੋਧ ਬਿਲ ਵੀ ਆ ਰਹੇ ਤੇ ਪਹਿਲਾਂ ਹੀ ਅਸੀਂ ਕੈਬਨਿਟ ਦੇ ਵਿੱਚ ਇਹ ਹੋ ਕਰ ਚੁੱਕੇ ਆ ਫੈਸਲਾ ਕਿ ਇਲੈਕਸ਼ਨਾਂ ਜਲਦੀ ਕਰਾਉਣੇ ਆ ਪੰਚਾਇਤਾਂ ਦੀਆਂ ਤੇ ਨਾਲ ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 75126 ਦੇ ਕੇਸ ਉਹ ਨਾ ਹੋਣ ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ ਇਹਦਾ ਕਾਰਨ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੋਈ ਬਾਹਰ ਕਰਨਾ ਚਾਹੁੰਦੇ ਆ ਤੇ ਪਰ ਇਹਦੇ ਨਾਲ ਇਹ ਹੈ ਕਿ ਸਰਪੰਚ ਜਿਹੜਾ ਉਹ ਪਿੰਡ ਦਾ ਹੋਊਗਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਊਗਾ ਕੀ ਪੰਜੇ ਵਾਲਿਆਂ ਦਾ ਆ ਝਾੜੂ ਵਾਲਿਆਂ ਦਾ ਆ ਹਾਥੀ ਵਾਲਿਆਂ ਦਾ ਨਾ ਬੱਸੇ ਵੀ ਲੋਕਲ ਜਿਹੜੀ ਆਪਦੀ ਪਛੇਤੀ ਜਿਹੜੀ ਚੋਣ ਹੈ ਉਹ ਧਰਿਆ ਤੋਂ ਉੱਪਰ ਹੋਣੀ ਚਾਹੀਦੀ ਹੈ ਮੈਂ ਇੱਕ ਹੋਰ ਗੱਲ ਦੱਸ ਦਿੰਦਾ 2018 ਦੇ ਵਿੱਚ ਚੋਣਾਂ ਹੋਈਆਂ ਸੀਗੀਆਂ ਪੰਚਾਇਤੀ ਇੱਕ ਵੀ ਬੰਦੇ ਨੇ ਕਿਸੇ ਪਾਰਟੀ ਦਾ ਸਿੰਬਲ ਨਹੀਂ ਲਿਆ ਇਹ ਵੀ ਮੰਗਲਿਰ ਕਰਦਿੰਦਾ ਇੱਕ ਵੀ ਸਰਪੰਚ ਨੇ ਕਿਸੇ ਵੀ ਪਾਰਟੀ ਦੇ ਸਿੰਬਲ ਤੇ ਸਰਪੰਚ ਜਾਂ ਮੈਂਬਰ ਨਹੀਂ ਲੜੇ ਪਰ ਕਾਨੂੰਨ ਇਹ ਕਹਿੰਦਾ ਜੇ ਉਹ ਮੰਗ ਲੇ ਕਿ ਮੈਨੂੰ ਪੰਜਾ ਦਿਓ ਜੀ ਤਾਂ ਮਨਾਂ ਨਹੀਂ ਕਰ ਸਕਦੇ ਫਿਰ ਉੱਥੇ ਦਿੱਕਤ ਪੈ ਜਾਂਦੀ ਹੈ ਬਹੁਤ ਸਾਰੇ ਪਿੰਡਾਂ ਨੇ ਮਤੇ ਪਾਏ ਕਿ ਜੇ ਕੋਈ ਸਰਪੰਚ ਕਿਸੇ ਪਾਰਟੀ ਦੇ ਸਿੰਪਲ ਤੇ ਲੜੂਆ ਸੀ ਉਹ ਤਾਂ ਬਾਈ ਘੱਟ ਕਰਾਂਗੇ ਸੋ ਇਹ ਗੱਲ ਨਵੇੜਨ ਵਾਸਤੇ ਅਸੀਂ ਪਹਿਲੇ ਕਹਿੰਦਾ ਕਿ ਤੁਸੀਂ ਲਾੜੀ ਆਪਣੇ ਮੰਜੇ ਤੇ ਜੱਗ ਤੇ ਜਾਂ ਜਿਹੜੇ ਵੀ ਲੋਕਲ ਚੋਣ ਨਿਸ਼ਾਨ ਨੇ ਉਹ ਤੁਹਾਨੂੰ ਮਿਲਣਗੇ ਤੇ ਹਾਂ ਇੱਕ ਹੋਰ ਮੈਂ ਗੱਲ ਦੱਸ ਦਿੰਨਾ ਜੇ ਕੋਈ ਅਹਜਾ ਵੀ ਹੈਗਾ ਲਾਇਲ ਹੈ ਪਾਰਟੀ ਦਾ ਕਿ ਸਰਪੰਚ ਬਣਨਾ ਪਰ ਮੈਂ ਦੱਸਣਾ ਮੈਂ ਕਿਹਦਾ ਉਹਦੇ ਪੋਸਟਰ ਜਦੋਂ ਛਾਪੂਗਾ ਹਰ ਜਿੱਥੇ ਲੋਕਲ ਨਿਸ਼ਾਨ ਮਿਲ ਗਿਆ ਉਹਨੂੰ ਮੰਜਾ ਤੇ ਪੋਸਟਰ ਮੰਜੇ ਵਾਲਾ ਛਾਪੂਗਾ ਤਾਂ ਉੱਪਰ ਉਹ ਆਪਣੇ ਬਡੇ ਲੀਡਰਾਂ ਦੀ ਫੋਟੋ ਲਾ ਸਕਦਾ ਕਿ ਇਹਦੇ ਨਾਲ ਹੀ ਪਤਾ ਲੱਗ ਜੂਗਾ ਕਿ ਉਹ ਉਹ ਕਿਹੜੀ ਪਾਰਟੀ ਦਾ ਹੈ ਉਹਨੂੰ ਨੁਕਸਾਨ ਹੁੰਦਾ ਵੋਟਾਂ 'ਚ ਉਹਨੂੰ ਫਾਇਦਾ ਹੁੰਦਾ ਉਹਦੀ ਮਰਜ਼ੀ ਹੈ ਸੋ ਪਰ ਉਹਨੂੰ ਹੈ ਨਹੀਂ ਕਰਾਰੇ ਬਸ ਹਾਈ ਕੋਰਟ ਦੇ ਵਿੱਚ ਮੇਰੇ ਏਜੀ ਸਾਹਿਬ ਬੈਠੇ ਨੇ ਤੇ ਹਾਈ ਕੋਰਟ ਬਸ ਇਹ ਹਰਿਆਣੇ ਦੀ ਇਲੈਕਸ਼ਨ ਜਿਹੜੀ ਹੈ ਉਹਦਾ ਕਰ ਰਹੇ ਨੇ ਕਾਰਪੋਰੇਸ਼ਨ ਵੀ ਕਹਾ ਜ਼ਿਲ੍ਹਾ ਪ੍ਰੀਸ਼ਦ ਵੀ ਸਾਰੀਆਂ ਸਾਰੀਆਂ ਆਉਣਗੀਆਂ ਸੋ ਉਦੋਂ ਆਚਾਰ ਆਪਣੀਆਂ ਵੀ ਆਉਣੇ ਦੂਜੀਆਂ ਹੈਨਾ ਉੱਥੇ ਵੀ ਆਓਗੇ ਉੱਥੇ ਵੀ ਬਾਜਬਾਬ ਸਾਹਿਬ ਨੇ ਕਹਿਣਾ ਇਹ ਦੀ ਮੰਜੀ ਚੱਕ ਕੇ ਹੁਣ ਸਤੌ ਛੱਡ ਕੇ ਆਉਣਗੇ ਹਜੇ ਉਹ ਵੀ ਪਈਆਂ ਪਈ ਬੜੇ ਬੋਕੇ ਮਿਲਣਗੇ ਪਰ ਮੰਜੀ ਉੱਥੇ ਦੀ ਉੱਥੇ ਸੋ ਸੋ ਮੈਂ ਇਹ ਕਹਿਣਾ ਚਾਹ ਰਹਾ ਕਿ ਸਰਪੰਚੀ ਜਿਹੜੀ ਹੈ ਉਹ ਲੋਕਲ ਹੈ ਸਰਪੰਚੀ ਪਿੰਡ ਦੀ ਹੈ ਹਰ ਰੋਜ਼ ਮੂੰਹ ਮੱਥੇ ਲੱਗਦੇ ਇੱਕ ਦੂਜੇ ਦੇ ਆਪਾਂ ਕਿਉਂ 40 40 ਲੱਖ ਰੁਪਈਆ ਖਰਚ ਹੋਣ ਲੱਗ ਗਿਆ ਜੀ ਸਰਪੰਚੀ ਵੀਆ ਵੋਟਾਂ ਦੇ ਸਰਪੰਚ ਨੇ ਮੋਟਾ 40 40 ਲੱਖ 40 ਲੱਖ ਲਾ ਕੇ ਕੱਢੂਗਾ ਕਿੱਥੋਂ ਸਰਪੰਚੋਂ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਨੂੰ ਉਹਨੂੰ ਕੋਈ ਕ腐ਪਸ਼ਨ ਦਾ ਮੌਕਾ ਮਿਲੇ ਜਾਂ ਕੋਈ ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਇੱਕ ਹੋਰ ਅਸੀਂ ਦੇ ਵਿੱਚ ਮੈਂ ਅਨਾਉਂਸ ਕਰਨਾ ਚਾਹੁੰਦਾ ਅੱਜ ਮੁਕੱਦਸ ਹਾਊਸ ਦੇ ਵਿੱਚ ਜਿਹੜੇ ਪਿੰਡ ਸਰਬਸੰਮਤੀ ਕਰ ਲੈਣਗੇ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ 5 ਲੱਖ ਰੁਪਏ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਵਰਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚੋਂ ਦੇ ਸਕੂਲ ਹਸਪਤਾਲ ਚੋਂ ਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕਰ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਤੇ ਇਹ ਇਹ ਇਸ ਪਿੰਡ ਨੇ ਉਹੀ ਕੋਈ ਹੁਣ 40 ਇੱਕ ਬੰਦਾ ਲਾਉਂਦਾ 30 ਦੂਜਾ ਲਾਊਗਾ ਠੀਕ ਹੈ 20 ਇੱਕ ਹੋਰ ਲਾਉ ਜਾਂ ਲਾਉਣੇ ਪੈਂਦੇ ਉਹ ਤਾਂ ਉਹਦੀ ਪਿੰਡਾਂ 'ਚ ਤਾਂ ਕਹਿੰਦੇ ਨੇ ਜੀ ਉਹਨੇ ਤਾਂ ਸ਼ੁਰੂ ਕਰਤੀ ਤੁਸੀਂ ਕਿਉਂ ਨਹੀਂ ਕਰਦੇ ਲੈ ਆ ਆ ਤਾਂ ਆਪਣੀ ਡੈਮੋਕ੍ਰੇਸੀ ਹੈ ਵੀ ਭਾਈ ਉਹਨਾਂ ਨੇ ਤਾਂ ਸ਼ੁਰੂ ਕਰਤੀ ਰਾਤ ਤੇ ਤੁਸੀਂ ਕਿਉਂ ਨਹੀਂ ਕਰਦੇ ਫਿਰ ਉਹਨੂੰ ਅਗਲੇ ਦਿਨ ਉਹਨੂੰ ਕਰਨੀ ਪੈਂਦੀ ਹੈ ਫਿਰ ਕੁਆਲਿਟੀ ਤੇ ਆ ਜਾਂਦਾ ਮਹਾਰਾਜ ਹੁਣ ਦੇਸੀ ਨਾ ਕਿੱਥੇ ਚੱਲਦਾ ਜੀ ਹੈ ਸੋ ਇਹ ਤਾਂ ਮਤਲਬ ਏਸੀ ਇਸ ਲੈਵਲ ਤੇ ਜਾਣੇ ਨਹੀਂ ਦੇਣਾ ਚਾਹੁੰਦੇ ਮੈਂਬਰ ਸਰਪੰਚ ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ ਨੀਂਹ ਡੈਮੋਕ੍ਰੇਸੀ ਦੀ ਜੇ ਪੰਚਾਇਤ ਚੰਗੀ ਹੈ ਤਾਂ ਪਿੰਡ ترقی ਕਰ ਜਾਂਦਾ ਇੱਕ ਹਾਂਸ ਤੇ ਹਾਂਸੜੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ ਰਸਤੇ 'ਚ ਰਾਤ ਪੈ ਗਈ ਤਾਂ ਹੰਸ ਨੇ ਕਿਹਾ ਐਸ ਬੋਰਡ ਤੇ ਰਾਤ ਕੱਟ ਲੈਨੇ ਆ ਉਸ ਬੋਰਡ ਤੇ ਬਹਿ ਗਏ ਬੜਾ ਆੜੇ ਦੋੜੇ ਸੁਨਸਰਾ ਉਜਾੜ ਬੋਰਡ ਉਹ ਕਹਿੰਦੀ ਹੰਸ ਨੇ ਕਹਿੰਦੀ ਹੰਸ ਜੀ ਇਸ ਇਲਾਕੇ 'ਚ ਇੰਨਾ ਉਜਾੜ ਕਿਉਂ ਹੈ ਉਹ ਹੰਸ ਕਹਿੰਦਾ ਇਹ ਇੱਥੇ ਉਲੂਆਂ ਦਾ ਵਾਸਾ ਹੋਣਾ ਉਲੂ ਰਹਿੰਦੇ ਹੋਣ ਇੱਥੇ ਉੱਲੂਆਂ ਦਾ ਕਿਹ ਅਜਾੜ ਆ ਉੱਲੂ ਜਾੜ ਭੜਦੇ ਕੁਦਰਤੀ ਥੱਲੇ ਵਾਲੀ ਟਾਣੀ ਤੇ ਉੱਲੂ ਬੈਠਾ ਸੀ ਇੱਕ ਉਹਨੇ ਸੁਣ ਲਿਆ ਕਹਿੰਦਾ ਮੇਰੇ ਬਰੁਦੀ ਬੋਲੀ ਜਾਂਦਾ ਯਰੇ ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਹ ਜਾੜ ਆ ਉੱਥੇ ਸਵੇਰ ਨੂੰ ਜਦੋਂ ਉੱਡਣ ਲੱਗੇ ਉੱਲੂ ਨੇ ਰੋਕ ਲਿਆ ਕਹਿੰਦਾ ਇੱਕ ਮਿੰਟ ਇੱਥੇ ਆਉ ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ ਉਹ ਕਹਿੰਦਾ ਕੀ ਮਤਲਬ ਕਹ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਮੈਂ ਹਾਂਸਾ ਹੀ ਹਾਂਸਣੀ ਐ ਤੂੰ ਉੱਲੂ ਐ ਨਾ ਮੇਰੀ ਘਰ ਵਾਲੀ ਐ ਉਗਵਾ ਸਾਹਤ ਕਰ ਇਹ ਤਾਂ ਪੰਚਾਇਤ ਬੁਲਾ ਲੈਣੇ ਆ ਪੰਚਾਇਤ ਬੁਲਾ ਲਈ ਜੀ ਕੋਗੜ ਸਰਪੰਚ ਸੀਗੇ ਜੀ ਤੇ ਲੂੰਗੜੀ ਹੋਰੀ ਮੈਂਬਰ ਸੀਗੇ ਜੀ ਕਾਂ ਹੋਰੀ ਵੀ ਹੈਗੇ ਸੀਗੇ ਵਿਚੀ ਤੇ ਰੌਲਾ ਪੈ ਗਿਆ ਵੀ ਦੱਸੋ ਇਹਦੀ ਘਰ ਉਹ ਕਹਿੰਦਾ ਮੇਰੀ ਘਰ ਵਾਲੀ ਆ ਜੀ ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ ਇਹਦੀ ਘਰ ਵਾਲੀ ਕਿਵੇਂ ਹੋ ਗਈ ਇਹ ਉਹ ਕਹਿੰਦਾ ਵੀ ਗੱਲ ਤਾਂ ਤੇਰੀ ਸਹੀ ਹੈ ਹੈਗੀ ਤਾਂ ਇਸ ਹਾਂਸ ਦੀ ਘਰ ਵਾਲੀ ਐਨੇ ਨੂੰ ਕਾਂ ਨੇ ਮਾਰਦਾ ਨੱਚ ਫੂਕ ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਹੈ ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ ਆਪਣੇ ਹਲਕੇ ਚ ਇਲਾਕੇ ਚਾਈ ਹੋਈ ਹੈ ਰੋਜ਼ ਇੱਥੇ ਉੱਡਿਆ ਕਰੂਗੀ ਆਪਾਂ ਦੇਖਿਆ ਕਰਾਂਗੇ ਇਹਨੇ ਹੁਣ ਲੈ ਕੇ ਭੱਜ ਜਾਣਾ ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ ਆਹੀ ਰਹਿ ਜਾਾਂਗੇ ਆ ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦੋ ਉਹ ਕਹਿੰਦਾ ਠੀਕ ਹੈ ਜੀ ਇਹ ਤਾਂ ਉੱਲੂ ਦੀ ਘਰ ਵਾਲੀ ਹੈ ਚਲੋ ਜੀ ਫੈਸਲਾ ਹੋ ਗਿਆ ਉੱਲੂ ਦੀ ਘਰ ਵਾਲੀ ਹਾਂਸ ਨੂੰ ਬੜਾ ਦੁੱਖ ਲੱਗਿਆ ਹਾਂਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਜਾ ਇਸ ਤਰ੍ਹਾਂ ਲੈ ਜਾ ਆਪਣੀ ਘਰ ਵਾਲੀ ਨੂੰ ਉਹ ਕਹਿੰਦਾ ਨਹੀਂ ਯਾਰ ਕਮਾਲ ਹੈ 2 ਘੰਟੇ ਦਾ ਡਿਬੇਟ ਚ ਲੰਘ ਗਿਆ ਆਪਣੇ ਉਹ ਕਹਿ ਗਿਆ ਮੇਰੀ ਘਰ ਵਾਲੀਏ ਹੁਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਨੂੰ ਕਹਿੰਦਾ ਮੈਂ ਕੋਈ ਏਦਾਂ ਦੀ ਕੋਈ ਤੈਨੂੰ ਬੇਇਜ਼ਤੀ ਨਹੀਂ ਕਰਨੀ ਸੀ ਕੁਛ ਨਹੀਂ ਰਾਤ ਨੂੰ ਸੁਣਿਆ ਸੀ ਤੇਰਾ ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲੀ ਜਾਂਦਾ ਸੀ ਵੀ ਉਲੂਆਂ ਕਰਕੇ ਯਾਰਡ ਹੁੰਦਾ ਕਹਿੰਦਾ ਮੈਂ ਤੈਨੂੰ ਨਹੀਂ ਦੱਸਣਾ ਸੀ ਉਜਾੜ ਉਲੂਆਂ ਕਰਕੇ ਨਹੀਂ ਹੁੰਦਾ ਜਿੱਥੇ ਇਹੋ ਜਿਹੀ ਪੰਚਾਇਤਾਂ ਹੋਣ ਉੱਥੇ ਯਾਰਡ ਹੁੰਦਾ ਸੋ ਇਹ ਹਜੇ ਪਚੈਤਾ ਚੁੜੇ ਹੋਈਆਂ ਨਾਲ ਜਿੱਥੇ ਯਾਰਡ ਪੈ ਜੇ ਜਿਹੜੀਆਂ ਯਾਰਡ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ ਸੋ ਮੈਂ ਇਹੀ ਕਹਿਣਾ ਕਿ ਜਿਹੜਾ ਖਾਸ ਤੌਰ ਤੇ ਪੇਚੇਤੀ ਸਰਪੰਚ ਸਾਹਿਬ ਮਤਲਬ ਬੜੇ ਮਾਣ ਨਾਲ ਲਿਆ ਜਾਂਦਾ ਨਾਮ ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ ਸਾਰੀ ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ ਸਰਪੰਚਾਂ ਦਾ ਘਰ ਮੈਂਬਰ ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਰਹਾ ਹਾਂ ਪੰਚਾਇਤ ਦਾ ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ ਪੰਚਾਇਤ ਹੁਣ ਤਾਂ ਸਸੇ ਨੂੰ ਆਂਦੇ ਝਗੜੇ ਵੀ ਸੁਪਰੀਮ ਕੋਰਟ ਚ ਫਿਰਦੇ ਆ ਕੋਈ ਕੋਈ ਰੋਕਣ ਵਾਲੀ ਹੈ ਨਹੀਂ ਨਾ ਕਿਸੇ ਦੀ ਮੰਨੇ ਕੋਈ ਚਾਰ ਮੈਂਬਰ ਉਧਰ ਹੋ ਜਾਂਦੇ ਨੇ ਚਾਰ ਉਧਰ ਹੋ ਜਾਂਦੇ ਨੇ ਚਲੋ ਜੀ ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ ਚ ਹੁੰਦੇ ਸੀ ਅੱਜ ਸੁਪਰੀਮ ਕੋਰਟ ਚ ਫਿਰਦੇ ਨੇ ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀ ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ